ਚਾਈਨਾ ਡੋਰ ਨੂੰ ਲੈ ਕੇ ਬਠਿੰਡਾ ਪੁਲਿਸ ਬਿਲਕੁਲ ਹੀ ਅਲਰਟ ਮੋਡ ਤੇ ਹੈ ਅਤੇ ਜਿੱਥੇ ਲਗਾਤਾਰ ਛਾਪੇ ਮਾਰੀਆਂ ਜਾਗਰੂਕਤਾ ਤੇ ਸਰਚ ਅਭਿਆਨ ਹੋ ਰਹੇ ਨੇ ਉੱਥੇ ਹੀ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਜਿਹੜੀ ਰਿਕਵਰੀ ਹੋ ਕੀਤੀ ਜਾ ਰਹੀ ਹੈ ਚਾਈਨਾ ਡੋਰ ਨੂੰ ਲੈ ਕੇ ਬੀਤੀ ਸ਼ਾਮ ਵੀ ਥਾਣਾ ਥਰਮਲ ਅਤੇ CIA 2 ਦੇ ਸਾਂਝੇ ਆਪਰੇਸ਼ਨ ਤੋਂ ਬਾਅਦ ਬਠਿੰਡਾ ਵਿਖੇ ਇੱਕ ਚਾਈਨਾ ਡੋਰ ਦੀ ਵਿਕਰੀ ਕਰਦਾ ਹੋਇਆ ਵਿਅਕਤੀ 400 ਗੁੱਟੀਆਂ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਜਿਸ ਨੂੰ ਜਿਸ ਦੇ ਵੱਲੋਂ ਇਹ ਡੋਰ ਜਿਹੜੀ ਲੁਕੋ ਕੇ ਅਜੇਹੀਆਂ ਥਾਵਾਂ ਤੇ ਰੱਖੀ ਗਈ ਸੀ ਜਿੱਥੇ ਕੋਈ ਸ਼ੱਕ ਨਾ ਕਰ ਸਕੇ ਕੋਈ ਪਹੁੰਚ ਨਾ ਸਕੇ ਤੇ ਸ਼ਹਿਰ ਤੋਂ ਬਾਹਰ ਇਸ ਦੇ ਵੱਲੋਂ ਇੱਕ ਗੋਦਾਮ ਬਣਾਇਆ ਗਿਆ ਸੀ ਜਿਸ ਦੇ ਵਿੱਚ ਇਹ ਡੋਰ ਸਟੋਰ ਕੀਤੀ ਗਈ ਸੀ ਅਤੇ 400 ਬੁੱਟੇ ਬਹੁਤ ਹੀ ਵੱਡੀ ਰਿਕਵਰੀ ਪੁਲਿਸ ਦੀ ਹੈ ਅਤੇ ਇਹ ਮੌਤ ਦੀ ਡੋਰ ਜਿਹੜੀ ਲੋਕਾਂ ਨੂੰ ਵੰਡੀ ਜਾਣੀ ਸੀ ਜਿਸ ਤੋਂ ਕਿ ਬਠਿੰਡਾ ਪੁਲਿਸ ਦੇ ਵੱਲੋਂ ਕੀਮਤੀ ਜਾਨਾਂ ਨੂੰ ਬਚਾਇਆ ਗਿਆ ਹੈ ਅਤੇ ਇਸ ਨੂੰ ਗ੍ਰਿਫਤਾਰ ਕਰਕੇ ਹੁਣ ਅਗਲੀ ਤਫ਼ਤੀਸ਼ ਵੀ ਆਰੰਭੀ ਗਈ ਹੈ ਇੱਥੇ ਵੀ ਦੱਸਣਾ ਬਣਦਾ ਹੈ ਕਿ ਇਹ ਚਾਈਨਾ ਡੋਰ ਦਾ ਬਹੁਤ ਵੱਡਾ ਤਸਕਰ ਹੈ ਅਤੇ ਪਹਿਲਾਂ ਵੀ ਇਸ ਤੇ ਚਾਈਨਾ ਡੋਰ ਦੀ ਬਿਕਰੀ ਦੇ ਮੁਕਦਮੇ ਦਰਜ ਹਨ ਫਿਲਹਾਲ ਪੁਲਿਸ ਦੇ ਵੱਲੋਂ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਰਿਮਾਂਡ ਆਦੀ ਹਾਸਲ ਕਰਕੇ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਹੋਰ ਕਿੰਨੇ ਲੋਕ ਸ਼ਾਮਲ ਹਨ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਚਾਈਨਾ ਡੋਰ ਦੇ ਖਿਲਾਫ ਜਿਹੜੀ ਚਲਾਈ ਗਈ ਮਹਿੰਦੇ ਤਹਿਤ ਅਸੀਂ ਸੀਐਸਟਾਫ 2 ਦੀ ਪੁਸਟਾਟੀ ਨੂੰ ਕੱਲ ਇੱਕ ਸਫਲਤਾ ਮਿਲੀ ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ 400 ਗੁੱਟੇ ਜਿਹੜੇ ਚైనా ਡੋਰ ਦੇ ਪਬੰਦੀਸ਼ੁਦਾ ਦੇ ਨਾਲ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਜਿਸ ਦੇ ਖਿਲਾਫ ਕਾਰਵਾਈ ਕਰਦੇ ਹੋਏ ਅਸੀਂ ਫੌਨਾ ਫਾਰਮਲ ਦੇ ਵਿੱਚ ਇਸ ਦੇ ਖਿਲਾਫ ਜਿਹੜੀ ਐਫਐਸਐਸ ਦਰਜ ਕਰਕੇ ਅਗਲੀ ਕਾਰਵਾਈ ਜੀ ਵਿੱਚ ਲੈ ਕੇ ਜਾਗੇ ਜਿੱਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੋਏ ਹਾਂਜੀ ਇਹ ਵਿਅਕਤੀ ਇਹਦਾ ਨਾਮ ਸਤੀਸ਼ ਕੁਮਾਰ ਹੈ ਇਹਦੇ ਖਿਲਾਫ ਪਹਿਲਾਂ ਦੋ ਆਲਰੇਡੀ ਪਰਚੇ ਦਰਜ ਨੇ ਫੌਨਾ ਫਾਰਮਲ ਦੇ ਵਿੱਚ ਤੇ ਇੱਕ ਪੀਐਸ ਕੋਤਵਾਲੀ ਦੇ ਵਿੱਚ ਪਹਿਲਾਂ ਦੋ ਪਰਚੇ ਦਰਜ ਨੇ ਕਾਤੇ ਕਾਤੇ ਦਰਜ ਨੇ ਇਹ ਜੀ ਚైనా ਡੋਰ ਦੇ ਪਰਚੇ ਦਰਨੇ ਤੇ ਕੁਝ ਪਤਾਕਿਆਂ ਦੇ ਇਹਦੇ ਖਿਲਾਫ ਜਿਹੜੇ ਪਰਚੇ ਹੋਏ ਕਿ ਕਿੱਥੋਂ ਲੈ ਕੇ ਆਏ ਤੇ ਕਿੱਥੇ ਡਿਸਪਲੇ ਕਰਨ ਦੇ ਆ ਦੇਖੋ ਇਹ ਕਿੱਥੋਂ ਚైనా ਡੋਰ ਆਈ ਜਾਂ ਕਿੱਥੇ ਜਾਣੀ ਹੈ ਇਹਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਅਸੀਂ ਉਹਦੀ ਤੈਅ ਤੱਕ ਜਾਵਾਂਗੇ ਮਾਮਲੇ ਦੀ ਜਿਹੜੀ ਇਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਹੋਰ ਕੀ ਕੋਈ ਇਨਵੋਲਵ ਹੈਗਾ ਇਹਦੇ ਨਾਲ ਨਹੀਂ ਦੇਖੋ ਫਿਰ ਹਾਲ ਤਾ ਜੇ ਇੱਕ ਵਿਅਕਤੀ ਨੂੰ ਇਹਦੇ ਵਿੱਚ ਦਰਕਰ ਕੀਤਾ ਹੈ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ ਇਹਦੇ ਵਿੱਚ ਕਿਸੇ ਦੀ ਹੋਰ ਦੀ ਵੀ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਕਿ ਕਿੱਥੋਂ ਦਾ ਰਹਿਣ ਵਾਲਾ ਤੇ ਕੰ ਇਹ ਜੀ ਇਹਦੀ ਪਤੰਗਾਂ ਦੀ ਦੁਕਾਨ ਹੈ ਅਮਰੀਕ ਸਿੰਘ ਰੋਡ ਦਾ ਇਹ ਵਿਅਕਤੀ ਰਹਿਣ ਵਾਲਾ ਆਰ.ਆਈ.ਐਸ. ਮਾਚ ਚੌਕ ਦੇ ਵਿੱਚ ਪਤੰਗਾਂ ਦੀ ਦੁਕਾਨ ਦਾ ਜਿਹੜਾ ਕੰਮ ਕਰਦਾ ਤੇ ਇਹ ਲੋਕ ਬਟੰਡਾ ਦੇ ਰਹਿਣ ਵਾਲਾ ਹੁਣੇ ਫੜੇ ਕਿੱਥੋਂ ਗਏ ਜਿਹੜੇ ਬੱਚੇ ਫੜੇ ਗਏ ਇਹ ਜੀ ਇਹਨਾਂ ਨੇ ਇੱਕ ਗੋਡਾਊਨ ਬਣਾਇਆ ਹੋਇਆ ਸੀ ਗਿਲਪਤੀ ਦੇ ਵਿੱਚ ਪਾਣਾ ਥਰਮਲ ਦੇ ਅੰਦਰ ਪੈਂਦਾ ਜੀ ਉਹ ਗੋਡਾਊਨ ਦੇ ਵਿੱਚੋਂ ਜਿਹੜੀ ਇਹ ਰਿਕਵਰੀ ਜਿਹੜੀ ਇਹਨਾਂ ਤੋਂ ਕੀਤੀ ਗਈ ਹੈ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਾਫੀ ਪਰਚੇ ਵੀ ਦਰਦ ਹੁੰਦੇ ਪੜੇ ਜਾਂਦੇ ਪਰ ਫਿਰ ਵੀ ਚਾਈਨਾ ਡੋਰ ਜਿਹੜੀ ਵਿਕਦੀ ਹੈ ਦੇਖੋ ਜੀ ਸਾਡੀ ਤਾਂ ਲੋਕਾਂ ਨੂੰ ਇਹੀ ਫੀਲ ਹੈ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ ਜਿਸ ਤਰ੍ਹਾਂ ਦੇ ਇਹਦੇ ਚਾਈਨਾ ਡੋਰ ਦੇ ਜੋ ਵੀ ਮਾੜੇ ਪ੍ਰਭਾਵ ਨੇ ਜਾਂ ਜੋ ਵੀ ਵੀਡੀਓ ਵਾਇਰਲ ਹੁੰਦੀਆਂ ਨੇ ਅਸੀਂ ਡੇਲੀ ਦੇਖਦੇ ਆ ਅਸੀਂ ਤਾਂ ਲੋਕਾਂ ਨੂੰ ਇਹੀ ਫੀਲ ਕਰਦੇ ਆ ਵੀ ਇਸ ਤਰ੍ਹਾਂ ਦੀ ਜਿਹੜੀ ਚਾਈਨਾ ਡੋਰ ਦੀ ਜਿਹੜੀ ਗੱਤੋਂ ਨਾ ਕੀਤੀ ਜਾ ਪਹਿਲਾਂ ਵੀ ਇਸ ਤੇ ਬਹਿ ਕੇ ਗੱਲ ਕਰਦੇ ਆ ਓਕੇ